ਗੱਲ ਹੋਈ ਸੀ ਜੀ ساری ਸਾਡੇ ਪਿੰਡ ਖਾਈ ਦੇ ਵਿੱਚ ਨਾ ਕਿਸੇ ਨੇ ਪਿੰਡ ਦੀਆਂ ਭੂਆ ਤੋਂ ਜ਼ਮੀਨ ਖਰੀਦੀ ਆ ਚੋਰੀ ਉਹਨਾਂ ਨੇ ਸਾਡੇ ਪਿੰਡ ਦੇ ਗਰੀਬ ਕਿਸਾਨਾਂ ਦੀ ਜ਼ਮੀਨ ਲੱਭਣਾ ਚਾਹੁੰਦੇ ਸੀ ਅਸੀਂ ਉਹਨਾਂ ਜਿਹੜੇ ਗਰੀਬ ਕਿਸਾਨਾਂ ਦੀ ਜ਼ਮੀਨ ਲੱਭਣਾ ਚਾਹੁੰਦੇ ਸੀ ਉਹਦਾ ਅਸੀਂ ਡਟਮਾ ਵਿਰੋਧ ਕੀਤਾ ਕਿਰਤੀ ਕਿਸਾਨ ਯੂਨੀਅਨ ਵੱਲੋਂ ਸਾਰੇ ਪਿੰਡਾਂ ਵੱਲੋਂ ਉਹਨਾਂ ਨੇ ਸਾਡੇ ਮੈਂ ਜਰੂਰ ਅੱਜ ਸਕੂਲ ਨੂੰ ਜਾ ਰਿਹਾ ਸੀ ਤਾਂ ਮੇਰੀ ਪੂਰੀ ਦੇਖੀ ਕਰਕੇ ਇੱਕ ਗੱਡੀ ਅੱਗੇ ਲਾ ਕੇ ਇਹ ਗੱਡੀ ਪਿੱਛੇ ਲਾ ਕੇ ਲੋਹੇ ਦੀਆਂ ਰੌੜਾਂ ਨਾਲ ਦੋਨੋਂ ਮੇਰੀ ਲੱਤਾਂ ਬੰਨ੍ਹੀਆਂ ਨੇ ਆਨ ਡਿਊਟੀ ਆਨ ਡਿਊਟੀ ਮੈਂ ਜੋ ਜਾ ਰਿਹਾ ਸੀ ਮੇਰੇ ਮੇਰੀਆਂ ਬਾਹਾਂ ਬੰਨ੍ਹੀਆਂ ਨੇ ਕੋਣ ਨੇ ਬੰਦੇ ਉਹ ਉਹ ਬੰਦੀ ਕਬੜੀ ਲੇਲ ਦਾ ਸਰਪੰਚ ਕਬੜੀ ਲੇਲ ਦਾ ਇੱਕ ਸਰਪੰਚਾ ਫੌਜੀ ਇੱਕ ਸੇਖੂ ਵਾਸਤੇ ਕੋਈ ਨਾਡੀ ਨਾਡੀ ਇਹਨਾਂ ਨੇ ਮੇਰੀ ਗੱਡੀ ਘੇਰ ਕੇ ਇਹ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਆਣ ਪਛਾਤੇ ਬੰਦੇ ਸੀ 8 ਨੂੰ ਤੁਸੀਂ ਕਿੱਥੇ ਡਿਊਟੀ ਕਰਦੇ ਹੋ ਮੈਂ ਰਾਮਪੁਰੇ ਦਵਾਰ ਵਾਲੇ ਪਿੰਡ ਥੋੜੇ ਸਾਇੰਸ ਮਾਸਟਰ ਮੇਰਾ ਪਿੰਡ ਖਾਈ ਹੈ ਕਿੱਥੇ ਘੇਰਿਆ ਜੀ ਨੰਦਾ ਉਹਨਾਂ ਨੇ ਜਦੋਂ ਲੇਲ ਕੋਟੜੇ ਅੱਡੇ ਤੋਂ ਮਹਾਰਾਮਪੁਰ ਜਵਾਰਵਨ ਨੂੰ ਨਾਲਾ ਲੰਘ ਕੇ ਉੱਥੇ ਘੇਰਿਆ ਸੀ ਉਹਨਾਂ ਮੇਰੀ ਸਾਰੀ ਗੱਡੀ ਬੰਨੀ ਹੈ ਮੈਂ ਤੁਹਾਡੇ ਚੈਨ ਨਾਲ ਹੀ ਇਹਨਾਂ ਨੂੰ ਗੁੰਡਿਆ ਨੂੰ ਜਵਾਬ ਦੇਣਾ ਚਾਹਣਾ ਤੁਸੀਂ ਮੇਰੀਆਂ ਲੱਤਾ ਭੰਤੀਆਂ ਅਸੀਂ ਕਿਰਤੀ ਕਿਸਾਨਾਂ ਦੀ ਦੁਨੀਆ ਦੇ ਜੋਧੇ ਆ ਮੇਰੀਆਂ ਬਾਫਾ ਭੰਤੀਆਂ ਮੇਰਾ ਹੌਸਲਾ ਨਹੀਂ ਤੁਸੀਂ ਭੰਨੇ ਆ। ਇਹ ਅਸੀਂ ਤੱਕੇशाही ਨਹੀਂ ਹੋਣ ਦਿੰਦੇ। ਤੁਸੀਂ ਗਵਰਨਮੈਂਟ ਦੇ ਬੰਦੇ ਹੋ। ਮੈਂ ਗਵਰਨਮੈਂਟ ਏਮਪਲਾਈ ਆ। ਪਰ ਮੈਂ ਲੋਕਾਂ ਦੀ ਆਵਾਜ਼ ਚੱਕਦਾ। ਸਾਡੀ ਜਥੇਮੰਦੀ ਲੋਕਾਂ ਦੀ ਆਵਾਜ਼ ਚੱਕਦੀ ਹੈ। ਕਿਰਤੀ ਕਿਸਾਨ ਯੂਨੀਅਨ ਕਿਸੇ ਗਰੀਬ ਨਾਲ ਤੱਕਾ ਨਹੀਂ ਹੋਣ ਦੇਊਗੀ। ਕੌਣ ਲਾਉਣਾ ਜਿਹੜੇ ਜ਼ਮੀਨਾਂ ਨੇ ਜ਼ਮੀਨ ਦੱਬੀ ਹੋ ਕਿਹਨੇ। ਤੁਹਾਨੂੰ ਮੈਂ ਦੱਸਿਆ ਪਹਿਲਾਂ। ਹੋਣੀ ਨਾ ਤਾਂ ਪੁੱਛ ਲਓ ਇਹਨਾਂ ਤਾਂ ਜ਼ਿਆਦਾ ਬੋਲਿਆ ਨਹੀਂ ਜਾਂਦਾ। ਕੀ ਨਾਮ ਹੈ ਤੁਹਾਡਾ ਐ ਅਚਮੇਰ ਸਿੰਘ ਅਚਮੇਰ ਸਿੰਘ ਇੱਕ ਕੀ ਲੱਗਦੇ ਨੇ ਜਿਨ੍ਹਾਂ ਦਾ ਜਿਨ੍ਹਾਂ ਨਾਲ ਗੱਤ ਮਾਰੀ ਬੇਟਾ ਮੇਰਾ ਜੀ ਕੀ ਨਾਮ ਹੈ ਕਿੱਥੇ ਲੱਗੇ ਹੋਏ ਨੇ ਸਾਰੀ ਜਾਣਕਾਰੀ ਨਰਪਾਇ ਸਿੰਘ ਸਾਇੰਸ ਮਾਸਟਰ ਜਮਾਹਰ ਵਾਲੇ ਗੋਬਿੰਦਰ ਜਮਾਹਰ ਵਾਲੇ ਸਕੂਲ ਚ ਆਨ ਡਿਊਟੀ ਜਾ ਰਿਹਾ ਸੀ ਰਾਹ ਦੇ ਵਿੱਚ ਇਹਨਾਂ ਨੇ ਜਦੋਂ ਕੋਟੜੇ ਵਾਲਾ ਮੋੜ ਜਵਾਰਾ ਵੱਲ ਮੁੜਦਾ ਸੂਆ ਟੱਪ ਕੇ ਇੱਕ ਗੱਡੀ ਉਹਨਾਂ ਨੇ ਅੱਗੇ ਲਾਤੀ ਇੱਕ ਪਿੱਛੇ ਲਾਤੀ ਗੱਡੀ ਭੰਤੀ ਸਾਡੀ ਗੱਡੀ ਭਣ ਕੇ 8-9 ਬੰਦਿਆਂ ਨੇ ਇਹਨਾਂ ਨੂੰ ਘੇਰਿਆ ਕੁੱਟਮਾਰ ਬਹੁਤ ਜ਼ਿਆਦਾ ਕੀਤੀ ਦੋਨੇ ਲੱਤਾਂ ਦੋਨੇ ਬਾਹਾਂ ਭੰਨਤੀਆਂ ਨੇ ਇਹਨਾਂ ਨੇ ਕਿਸ ਤਰ੍ਹਾਂ ਦੀ ਮੰਗ ਕਰਦੇ ਅਸੀਂ ਮੰਗ ਕਰਨਾ ਵੀ ਇਹਨਾਂ ਨੂੰ ਜੋ ਗੁੰਡਾ ਰਾਜ ਕਰਦੇ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮ ਦਿੱਤੀ ਜਾਵੇ ਕੀ ਨਾਮ ਹੈ ਪਾਲ ਸਿੰਘ ਜੀ ਕਿਹੜਾ ਪਿੰਡ ਹੈ ਖਾਈ ਹੈ ਜੀ ਕੀ ਮਾਮਲਾ ਹੋਇਆ ਜਿਹੜਾ ਇਹ ਜ਼ਮੀਨ ਸੀਗੀ ਜੀ ਸਾਡੇ ਕੋਲੇ ਮਤਲਬ ਸ਼ੁਰੂ ਜਿੱਦੀ ਜਾਇਦਾਦ ਆਈ ਸਾਡੀ ਸਾਡੇ ਰਿਸ਼ਤੇਦਾਰਾਂ ਦੇ ਨਾਮ ਖੜੀ ਸੀਗੀ ਉਹਨਾਂ ਤੋਂ ਇਹ ਜਿਹੜੇ ਆਮ ਇਹ ਸਰਪੰਚ ਨੇ ਪਿੰਡਾਂ ਦੇ ਇੱਕ ਚੂਲੜ ਖੁਰਦ ਦਾ ਸਰਪੰਚਾ ਇੱਕ ਵੱਡੀ ਲੇਲ ਦਾ ਸਰਪੰਚਾ ਇੱਕ ਆਪਣਾ ਨੜੈਲ ਦਾ ਸਾਬਕਾ ਸਰਪੰਚਾ ਇੱਕ ਸੇਖੂਵਾਸ ਦਾ ਲਾਡੀ ਆ ਇਨਾਂ ਨੇ ਇਹ ਜ਼ਮੀਨ ਸਾਡੇ ਰਿਸ਼ਤੇਦਾਰਾਂ ਤੋਂ ਗੇਮ ਪਾ ਕੇ ਖਰੀਦੀ ਆ ਇਹ ਜ਼ਮੀਨ ਜਿਹੜੀ ਇਹ ਸਾਡੇ ਕਬਜ਼ੇ 'ਚ ਸੀ ਪਹਿਲਾਂ ਵੀ ਇਸ ਦਾ ਕੇਸ ਚੱਲਿਆ ਇਹ ਜ਼ਮੀਨ ਦਾ ਪਹਿਲਾਂ ਵੀ ਸਾਡੇ ਹੱਕ ਦੇ ਵਿੱਚ ਮੂਲਕ ਕੋਰਟ ਤੋਂ ਵੀ ਸਾਡੇ ਹੱਕ ਦੇ ਵਿੱਚ ਫੈਸਲਾ ਹੋਇਆ ਹੋਇਆ ਹਾਈ ਕੋਰਟ ਤੋਂ ਵੀ ਸਾਡੇ ਹੱਕ ਦੇ ਵਿੱਚ ਫੈਸਲਾ ਹੋਇਆ ਇਹ ਜਿਹੜੀ ਜ਼ਮੀਨ ਹੈ ਇਹਨਾਂ ਨੇ ਜਾਲੀ ਖਰੀਦੀ ਗਈ ਆ ਨਾ ਇਹਦੇ ਵਿੱਚ ਕੋਈ ਸਾਡੇ ਪਿੰਡ ਦਾ ਨੰਬਰਦਾਰ ਰਿਸ਼ਤੀ ਕੋਣ ਦੇ ਵਿੱਚ ਸ਼ਾਮਲ ਆ ਨਾ ਸਾਡੇ ਪਿੰਡ ਦਾ ਕੋਈ ਮੈਂਬਰ ਆ ਨਾ ਸਾਡੇ ਪਿੰਡ ਦਾ ਕੋਈ ਗਵਾਹ ਨਾ ਸਾਡੇ ਪਿੰਡ ਦਾ ਕੋਈ ਸਰਪੰਚ ਆ ਇਹ ਸਾਰੀ ਇਹਨਾਂ ਨੇ ਗੇਮ ਪਾ ਕੇ heira phiri ਨਾਲ ਇਹ ਬੰਦਿਆਂ ਨੇ ਇਹ ਸੇਖੂ ਨਾ ਸੇਖੂ ਵਾਸ ਦੇ ਬੰਦੇ ਦੇ ਲਾਡੀ ਆ ਜਿਹੜਾ ਜਿਹਦਾ ਨਾਮ ਹਰਪ੍ਰੀਤ ਲਾਡੀ ਆ ਉਹਦੇ ਨਾਮ ਇਹਨਾਂ ਨੇ ਕਰਵਾਈਆ ਇਹ ਸਾਨੂੰ ਟੰਪੀਆਂ ਮਾਰ ਰਹੇ ਸੀ ਬਹੁਤ ਦਿਨਾਂ ਦੇ ਵਿੱਚ ਬਹੁਤ ਦਿਨਾਂ ਤੋਂ ਵੀ ਇਹ ਜ਼ਮੀਨ ਦਾ ਸਾਡਾ ਕਬਜ਼ਾ ਛੱਡੋ ਤੇ ਅੱਜ ਅੱਜ ਇਹ ਜਿਹੜਾ ਪਿੱਛੇ ਕਾਰਨ ਹੋਇਆ ਇਹ ਜਿਹੜਾ ਸਾਡੇ ਪਿੰਡ ਤੋਂ ਮਾਸਟਰ ਨਰਪੈ ਸਿੰਘ ਸੀਗਾ ਇਹ ਕਿਸਾਨ ਕਿਰਤੀ ਕਿਸਾਨ ਯੂਨੀਅਨ ਦਾ ਇਹ ਸਾਡੇ ਬਲਾਕ ਦਾ ਪ੍ਰਧਾਨ ਸੀਗਾ ਇਹ ਸਾਡੇ ਇਸ ਕੇਸ ਦੀ ਅਗਵਾਈ ਕਰ ਰਿਹਾ ਸੀਗਾ ਜਦੋਂ ਅੱਜ ਇਹ ਆਉਣ ਡਿਊਟੀ ਆਪਣੇ ਪਿੰਡ ਜਵਾਰਵਾਲਾ ਸਕੂਲ ਸਕੂਲ ਟੀਚਰ ਹੈ ਉੱਥੇ ਜਾ ਰਿਹਾ ਸੀਗਾ ਤਾਂ ਇੰਨਾ ਗੁੰਡਿਆਂ ਨੇ ਰਲ ਕੇ ਇਸ ਨੂੰ ਇਕੱਲੇ ਨੂੰ ਘੇਰ ਕੇ ਦੋ ਗੱਡੀਆਂ ਅੱਗੇ ਪਿੱਛੇ ਲਾ ਕੇ ਇਸ ਹੱਕ ਹੱਕ ਸੱਚ ਦੀ ਆਵਾਜ਼ ਉਠਾਉਣ ਵਾਲੇ ਜੋਦੇ ਤੇ ਇਹਨਾਂ ਨੇ ਗੁੰਡਿਆਂ ਨੇ ਹਮਲਾ ਕੀਤਾ ਅਸੀਂ ਇਹਨਾਂ ਨੂੰ ਇਹ ਚੈਲੰਜ ਕਰਦੇ ਹਾਂ ਜੇ ਤੁਹਾਡੇ ਚ ਇੰਨੀ ਹਿੰਮਤ ਈ ਤੁਸੀਂ ਆ ਕੇ ਜ਼ਮੀਨ ਦਾ ਕਬਜ਼ਾ ਲੈਂਦੇ ਪਿੰਡੇ ਦੇ ਸਾਹਮਣੇ ਇਕੱਲੇ ਨੂੰ ਕੁੱਟਣਾ ਕੋਈ ਇਹ ਮਰਦਾਂ ਵਾਲੀ ਗੱਲ ਨਹੀਂ ਹੈਗੀ ਕੋਈ ਕਿਸ ਤਰ੍ਹਾਂ ਦੀ ਮੰਨਤ ਨਹੀਂ ਹਾਂਜੀ ਮੰਗ ਕਿਸ ਤਰ੍ਹਾਂ ਦੀ ਕਰਦੇ ਮੰਗਦਾ ਅਸੀਂ ਪਤਾ ਵੀ ਹੁਣ ਚਲੋ ਪ੍ਰਸ਼ਾਸਨ ਦੇਖਦੇ ਆ ਪ੍ਰਸ਼ਾਸਨ ਕਣੀ ਕੀ ਕਰਦਾ ਉਸ ਤੋਂ ਬਾਅਦ ਚਾਹੇ ਸਾਨੂੰ ਇਸ ਵੀਰ ਪਿੱਛੇ ਸਾਨੂੰ ਮੈਨੂੰ ਮੇਰੇ ਪਰਿਵਾਰ ਦੀ ਕੋਈ ਵੀ ਕੁਰਬਾਨੀ ਕਰਨੀ ਪਵੇ ਜੇ ਮੈਂ ਪਿੱਛੇ ਨਹੀਂ ਹਟੂਗਾ ਸਰ ਜਿਹੜਾ ਮਾਸਟਰ ਦੇ ਹਮਲਾ ਆਇਆ ਉਹ ਕਿੱਥੋਂ ਦਾ ਹੈ ਨਾਲ ਅਸੀਂ ਪ੍ਰੋਟੈਕਟ ਕਰੀਏ ਇਹ ਮਾਸਟਰ ਜੀ ਦਾ ਨਾਮ ਜੀ ਨਿਰਭੈ ਸਿੰਘ ਹੈ ਇਹ ਪਿੰਡ ਖਾਈ ਦੇ ਰਹਿਣ ਵਾਲੇ ਹੈ ਤੇ ਜਵਾਰ ਵਾਲੇ ਡਿਊਟੀ ਕਰਦੇ ਆ ਰਾਮਪੁਰੇ ਜਵਾਰ ਵਾਲੇ ਸੁਵੇਰੇ ਆਪਣੇ ਬੱਚੇ ਨੂੰ ਛੱਡ ਕੇ ਡਿਊਟੀ ਤੇ ਜਾ ਰਹੇ ਸੀ ਤਾਂ ਰਾਮਪੁਰੇ ਜਵਾਰ ਵਾਲੇ ਦੇ ਨਜ਼ਦੀਕ ਕੁਝ ਅਣਪਛਾਤੇ ਕਾਰ ਹਮਲਾਵਰਾਂ ਨੇ ਇਹਨਾਂ ਨੂੰ ਘੇਰਿਆ ਘੇਰ ਕੇ ਤੇ ਸੱਟਾਂ ਮਾਰੀਆਂ ਜੀ ਸੱਟਾਂ ਮਾਰ ਕੇ ਮੌਕੇ ਤੋਂ ਭੱਜ ਗਏ ਪੁਲਿਸ ਐ ਜਿਹੜੀ ਤਫ਼ਤੀਸ਼ ਕਰ ਰਹੀ ਹੈ ਤਫ਼ਤੀਸ਼ੀ ਅਫਸਰ ਮੌਕੇ ਤੇ ਹਸਪੀਟਲ ਦੇ ਵਿੱਚ ਆ ਬਿਆਨ ਲੈ ਰਿਹਾ ਜਿੱਥੋਂ ਪਤਾ ਲੱਗਿਆ ਕਿ ਇਹਨਾਂ ਨੂੰ ਕੁੱਟਣ ਵਾਲਿਆਂ ਦੇ ਵਿੱਚ ਇੱਕ ਲਾਡੀ ਨਾਂ ਦਾ ਵਿਅਕਤੀ ਸ਼ਾਮਲ ਹੈ ਇੱਕ ਪੱਪਨ ਹੈ ਤੇ ਕੁਝ ਵਿਅਕਤੀ ਹੋਰ ਸ਼ਾਮਲ ਨੇ ਜਿਨ੍ਹਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ ਤਾਂ ਮਾਮਲਾ ਕੀ ਲੱਗਦਾ ਹੈਗਾ ਕਿ ਇਸ ਰੰਜਿਸ਼ ਸਿੰਘ ਦਾ ਰੰਜਿਸ਼ ਸਿੰਘ ਦਾ ਪਿੰਡ ਸੇਖੂਆਸ ਦਾ ਜਿਹੜਾ ਲੜਕਾ ਹੈ ਤੇ ਕੁਝ ਜਿਹੜੇ ਹੋਰ ਬੰਦੇ ਐ ਇਹਨਾਂ ਨੇ ਪਿੰਡ ਖਾਈ ਵਿਖੇ ਕੋਈ ਜ਼ਮੀਨ ਖਰੀਦੀ ਸੀ ਤੇ ਜ਼ਮੀਨ ਦੇ ਛੜਛਡਾਈ ਨੂੰ ਲੈ ਕੇ ਇਹਨਾਂ ਦਾ ਰੌਲਾ ਸੀ